ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਦੀ ਵੀਡੀਓ ਪਿੰਡ ਮਹਿਰੋਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ।
ਹੋਰ ਪਾ ਦੇ
ਅੱਜ ਤੁਹਾਡੇ ਵਾਸਤੇ ਨੀਲੀ ਰਾਵੀ ਨੀਲੀ ਰਾਵੀ ਕਰਾ ਦੇਣੀ ਆ।
ਇੱਕ ਰੇੜਾ ਪਾ ਕੇ ਨਾ ਤੂੰ ਹੋਰ ਟੋਕਰ ਪਾਈ ਬੜੇ।
ਦੋ ਤਾਂ ਤੋਕੜ ਗੱਬਣ ਚੈੱਕ ਪਾਸ ਨੇ ਤੇ ਇੱਕ ਨੀਲੀ ਰਾਵੀ ਦਾ ਮਾਲੀ ਆ ਬਰੀਡਰ। ਬਾਕੀ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ, ਮੁੱਲ ਰੇਟ ਛੋਟੇ ਛੋਟੇ ਹੋਣ ਵਾਲੇ। ਇੱਕ ਵੀਰੇ ਸਪੈਸ਼ਲ ਬੇਨਤੀ ਆ ਕਿ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਜਿਹੜੇ ਫੇਸਬੁੱਕ ਤੇ ਵੀਡੀਓ ਦੇਖ ਰਹੇ ਆ ਉਹ ਫੇਸਬੁੱਕ ਪੇਜ ਨੂੰ ਫੋਲੋ ਤੇ ਲਾਈਕ ਜਰੂਰ ਕਰ ਦਿਓ ਤਾਂ ਕਿ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾ ਵੀਰੇ ਜੈ ਸਿੰਘ ਆ ਜੀ, ਪਿੰਡ ਮਹਿਰੋਂ ਆ, ਤਹਿਸੀਲ ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ, ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ।
ਠੀਕ ਹੈ ਵੀਰੇ, ਤਿੰਨ ਨਾਗ ਆ ਜੀ ਅੱਜ।
ਤਿੰਨ ਨਾ ਕਰਦੇ
ਇੱਕ ਨੰਬਰ ਆ ਝੋਟੀ ਦਾ ਸ਼ੁਰੂ ਕਰ, ਸਨੱਖ ਪੁਣਾ ਵਾਲਾ ਝੋਟੀ ਦਾ ਬਾਈ।
ਵੀਰੇ, ਉਹ ਵੀ ਚਾਰ ਦੰਦ ਆ ਹਜੇ ਮੂੰਹ 'ਚ। ਪਰ ਇੱਕ ਗੱਲ ਹੋਰ ਆ ਬਾਈ, ਗਾਵਾਂ ਵਰਗੀ ਆ ਬਾਈ, ਮਾਲ ਤਾਂ ਬਥੇਰਾ ਲਿਆਈਦਾ ਬਾਈ, ਜਿੱਧਰ ਮਰਜੀ ਤੈਨੂੰ ਖੋਲ ਕੇ ਵਿਖਾਉਣਾ ਬਾਈ, ਤੋੜ ਕੇ ਜਿੱਥੇ ਮਰਜੀ ਥੱਲੇ ਬਹਿ ਜੀ ਬਾਈ।
ਹਾਂਜੀ, ਠੀਕ ਹੈ, ਹਾਂ ਠੀਕ ਹੈ। ਅੱਛਾ,
ਹਾਂ ਵੀਰੇ, ਇਹ ਚਾਰਾਂ ਮਹੀਨੇ ਤੋਂ ਉੱਤੇ ਗੱਭਣ, ਦੂਜੇ ਸੂਏ ਵਾਸਤੇ ਪਲੂਣ ਆ, ਚੌਗੀ ਦੰਦੋ ਛਿੱਗ ਤੇ ਕੱਢੀ ਜਾਂਦੀ ਹੈ ਜੀ।
ਦੂਜੇ ਸੂਏ ਵਾਸਤੇ। ਠੀਕ ਹੈ ਜੀ, ਠੀਕ ਹੈ ਜੀ,
ਤੇ ਚਾਰਾਂ ਮਹੀਨਿਆਂ ਵਾਸਤੇ ਗੱਭਣ ਆ ਵੀਰੇ, ਛੇ ਕਿਲੋ ਦੁੱਧ ਦੱਸਿਆ ਸੀ ਮਾਲਕਾਂ ਨੇ, ਦਿਲ ਨਹੀਂ ਲਾਇਆ ਨੇ, ਖੁੱਲ ਕੇ ਖਾਧਾ ਪੀਤਾ ਨਹੀਂ।
ਠੀਕ ਹੈ।
ਤੇ ਇਸ ਟਾਈਮ ਚਾਰ ਕਿਲੋ ਦੁੱਧ ਉਹੀ ਮਿਲਦੀ, ਕੋਈ ਟੀਕਾ ਟੱਲਾ ਨਹੀਂ, ਬੱਚਾ ਹੈ ਨਹੀਂ।
ਬੱਚਾ ਹੈ ਨਹੀਂ, ਥਣਾਂ ਦੀ ਡਨ ਆ ਜੀ, ਭਾਰ ਪਿੱਛੇ ਦੀ ਗਾਰੰਟੀ ਆ।
ਥਾਣਾ ਦੀ ਇੱਕ ਨੰਬਰ ਆ ਮੈਂ ਕਹਿੰਦਾ ਵੀਰੇ, ਉਹ ਚੀਜ਼ ਦੀ ਗਾਰੰਟੀ ਆ, ਬਾਕੀ ਅਗਲਾ ਤਸੱਲੀ ਕਰੇ ਵੀਰੇ ਆਪਦੀ, ਆਪਾਂ ਵੀ ਗਾਂਹੋਂ ਲਿਆਉਣੇ ਆ। ਇਹ ਹੱਥ ਜੋੜ ਕੇ ਬੇਨਤੀ ਆ ਬਾਈ, ਲੈਣਾ ਲੈ ਲੇ ਅਗਲਾ, ਨਹੀਂ ਲੈਣਾ ਨਾ ਲਵੇ, ਨਹੀਂ ਆਪਣੇ ਕੋਲੇ ਖੜਾ।
ਸਹੀ ਗੱਲ ਆ, ਸਹੀ ਗੱਲ ਆ ਜੀ, ਪਰ ਤਸੱਲੀ ਕਰਕੇ ਲੈ ਕੇ ਜਾ।
ਹਾਂ, ਭਾਰ ਦੀ ਤੇ ਪਿੱਛੇ ਇਹ ਇਹ ਗਾਰੰਟੀ ਹੈ ਥਣਾਂ ਦੀ ਤੇ ਭਾਰ ਦੀ, ਹੋਰ ਵੀਰੇ ਕੋਈ ਗਾਰੰਟੀ ਨਹੀਂ ਅੱਜ ਦੀ, ਕੱਲ ਦਾ ਵੀਰੇ ਆਪਾਂ ਕਹਿ ਨਹੀਂ ਸਕਦੇ, ਸਹੀ ਹੈ ਕਿ ਗਲਤ?
ਠੀਕ ਹੈ, ਤੋਰ ਕੇ ਅੱਜ। ਸਹੀ ਗੱਲ ਹੈ ਜੀ, ਆਪਣੇ ਘਰੇ ਗਾਰੰਟੀ ਹੈ ਜੀ।
ਹਾਂ, ਆਪਾਂ ਵੀਰੇ ਘਰੇ ਦਾ ਬਣਾਉਂਦੇ ਨਹੀਂ, ਆਪਣੇ ਕੋਲੋਂ ਗਾਂਹੋਂ ਹੀ ਆਉਂਦੀ। ਇਹ ਹੱਥ ਜੋੜ ਕੇ ਬੇਨਤੀ ਹੈ, ਜੇ ਕੋਈ ਬੰਦਾ ਕੋਈ ਲਾਂਭਾ ਦੇਣ ਵਾਲਾ ਬਈ ਐ ਆ ਜਾਂ ਉਹ ਭਾਵੇਂ ਨਾ ਲਵੇ ਬਈ, ਆਪਾਂ ਨੂੰ ਕੋਈ ਕਰਕੇ ਵੀਰੇ ਅਗਲੇ ਨੇ ਪੈਸੇ ਦੇਣੇ, ਕੋਈ ਪਾਟਾ ਨੋਟ ਨਹੀਂ ਦੇਣਾ, ਤਸੱਲੀ ਕਰਕੇ ਲਵੇ ਯਾਰ, ਨਾ ਤੇਰੇ ਤੇ ਨਾ ਆਪਣੇ ਤੇ ਕੋਈ ਯਕੀਨ ਨਾ ਕਰੇ
ਸਹੀ ਗੱਲ ਆ, ਸਹੀ, ਤਸੱਲੀ ਕਰਕੇ ਲੈ ਕੇ ਜਾ। ਸਹੀ ਗੱਲ ਹੈ ਜੀ। ਤੋਰ ਕੇ ਦਿਖਾ ਦੀ ਵੀਰੇ। ਮੂੰਹ ਤੋਂ ਚਾਰ ਦੰਦ ਦਾ ਤੋਹਫਾ ਹੀ ਆ ਵੀਰੇ। ਪਹਿਲਾ ਸੂਆ ਸੂਈ ਆ, ਦੂਜੇ ਸੂਏ ਵਾਸਤੇ ਚਾਰਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਜਾਤ ਬਰੀਡ ਦਾ ਅੰਤ ਕੋਈ ਨਹੀਂ ਵੀਰੇ, ਨੀਲੀ ਰਾਵੀ ਚ ਪੈਂਦੀ ਆ। ਕੁੰਡਾ ਸਿੰਗ, ਹਾਈਟ, ਵਜਨ, ਲੈਂਥ ਪੂਰੀ ਚੰਗੀ ਆ। ਦੁੱਧ ਬਾਈ ਦੱਸਦਾ ਬਈ ਛੇ ਕਿਲੋ ਹੀ ਸੀਗਾ, ਥੋੜਾ ਜਿਹਾ ਉੱਪਰ ਆ ਕਰ ਗਈ, ਚਾਰ ਮੰਨ ਕੇ ਆ ਜਾਓ, ਉਵੇਂ ਹੀ ਮਿਲ ਪੈਂਦੀ ਗਾਂਆਂ ਵਾਂਗੂ, ਜਿੱਥੇ ਮਰਜ਼ੀ ਬਹਿ ਜੇ ਵੀਰੇ।
ਵੀਰੇ। ਐ ਨਹੀਂ ਆ ਵੇਖ ਯਾਰ, ਨਹੀਂ ਝੋਟੀਆਂ ਬਈ ਇਹੋ ਜਿਹੀਆਂ ਪਲੂਣਾ ਲੱਤਾਂ ਮਾਰਦੀਆਂ।
ਲਓ ਜੀ, ਸਹੀ ਗੱਲ।
ਲੈ ਬਾਈ ਲੈ, ਐ ਨਹੀਂ ਬਾਈ ਵੀ ਲੱਤ ਚੱਕ ਜੂਗੀ, ਧਾਰ ਮੰਗੂਗੀ।
ਲੈ ਮੈਂ ਕਿਹਾ ਭਲਾ ਥੱਲੇ ਦੀ ਨੰਗੀ ਜਾਵੇ, ਜਿੱਥੇ ਮਰਜ਼ੀ ਚੋਲਾ ਬਹਿ ਕੇ। ਕੁੰਡਾ ਸਿੰਗ ਆ ਪੂਰਾ ਉਹਦੇ ਕਹਿਣ
ਹਾਂ, ਇਹੋ ਜਿਹੀ ਗਾਂ ਬਾਈ, ਐ ਗਾਂ ਨਹੀਂ ਬਹਿਣ ਦਿੰਦੀ, ਉਹ ਵੀ ਲੱਤ ਚੱਕ ਜਾਂਦੀ ਵੀਰੇ।
ਸਹੀ ਗੱਲ ਆ ਜੀ, ਇਹ ਤਾਂ ਗਾਂਆਂ ਨਾਲੋਂ ਵੀ ਕਰਮ ਵਾਲੀ।
ਸੀਲਗਿਰੀ ਦਾ ਨਹੀਂ ਕੋਈ ਮੁੱਲ ਬਾਈ ਇਹਦਾ।
ਬਾਕੀ ਵੀਰੇ ਸਨੱਖ ਪੁਣਾ ਬਹਿ ਤਾਂ ਝੋਟੀ ਚ ਕੱਦ ਕੱਦ ਵਜਨ ਚੰਗਾ।
ਹਾਂ, ਐ ਆ ਬਾਈ, ਇਹ ਤਿਆਰ ਹੋ ਗਈ, ਜਦੋਂ ਵੇਚਣੀ ਹੋਈ ਕਿਸੇ ਨੇ, ਇਹ ਨਹੀਂ ਵੀ ਅਗਲਾ ਗੇਟੋਂ ਬਾਹਰ ਹੋ ਜਾਊਗਾ।
ਨਾ ਜੀ ਨਾ, ਜਿਹੜਾ ਆ ਗਿਆ ਵੀਰੇ ਮੁੜਦਾ ਨੀ।
ਹਾਂ,
ਥਣ ਪੂਰਾ ਟੌਪ ਦਾ ਲੱਗਿਆ, ਫੋਟ ਸ਼ਾਂਕ ਭੋਰਾ ਵੀ ਨੀ, ਗੋਲ ਪਿੱਠ ਪੁੜਾ ਜੀ।
ਸੁਨੱਖੀ ਸਨੁੱਖੀ ਬਹੁਤ ਆ ਕੱਟੀ ਬਾਈ,
ਬਾਕੀ ਜਾਤ ਬਰੀਡ ਦੀ ਪੂਰੀ ਚੰਗੀ ਆ ਜੀ।
ਕਿਤੇ ਹੱਥ ਨਹੀਂ ਧਰਾਉਂਦੀ ਬਾਈ ਇੱਕ ਥਾਂ ਤੇ ਵੀ।
ਨਹੀਂ ਧਰਾਉਂਦੀ ਬਈ, ਨਹੀਂ ਧਰਾਉਂਦੀ, ਸਹੀ ਗੱਲ। ਇਹ ਜਿਹੀਆਂ ਝੋਟੀਆਂ ਖਾਲੀ ਨਹੀਂ ਮਿਲਦੀਆਂ ਵੀਰੇ। ਇਹ ਤਾਂ ਤੋਕੜ ਗੱਭਣ ਚੈੱਕ ਪਾਸ ਆ। ਇਹ ਤਾਂ ਜਿੱਦੇ ਜੇ ਸੱਜਰ ਕਰਕੇ ਤਿਆਰ ਕਰਕੇ ਕਿਸੇ ਨੇ ਵੇਚਣੀ ਵੀ ਹੋਵੇ ਤੇ ਚੱਕ ਲੋ ਚੱਕ ਲੋ ਹੀ ਹੋ ਜਾਣੀ ਆ।
ਵੀਰੇ ਜਿਹੜਾ ਸਮਾਂ ਚੱਲੀ ਜਾਂਦਾ ਯਾਰ, ਮਾਲਕ ਦੀ ਕਿਰਪਾ ਨਾਲ ਸਾਂਭ ਲਊਗਾ ਅਗਲਾ, ਵੀ ਪਤਾ ਨਹੀਂ ਕੱਟੀ ਦਾ ਕਿਹੜਾ ਪਾਸਾ ਹੋ ਜਾਣਾ।
ਹਾਂ,
ਆਪਾਂ ਗੱਲ ਕਹਿੰਦੇ ਤਾਂ ਨਹੀਂ, ਅਗਲਾ ਮੁੜ ਕੇ ਕਹਿੰਦਾ ਤੁਸੀਂ ਕਹਿੰਦੇ ਇੰਨੇ ਦੀ ਆ, ਹੁਣ ਅਗਲਾ ਪੱਠੇ ਨਾ ਪਾਵੇ, ਉਹ ਤਾਂ ਆਪਾਂ ਪਾਉਣੇ ਨਹੀਂ ਹਨਾ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਮੱਝ ਆਪਾਂ ਸੱਜਰ ਵੇਚੀ ਪਿਛਲੇ ਵੀਡੀਓ 'ਚ, ਬੰਦਿਆਂ ਨੂੰ ਚਵਾ ਕੇ ਘਰੇ ਵੇਚੀ, ਤੇ ਘਰੇ ਜਾ ਕੇ ਵੀ ਅਗਲੇ ਨੇ ਚੋਲੀ, ਉਹ ਬਾਈ ਸਾਰਾ ਦੁੱਧ ਦੁੱਧ ਚੋਤਾ ਹੋਊਗਾ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ।
ਤੇ ਹੁਣ ਵੀਰੇ ਉਹ 'ਚ ਆਪਣਾ ਕਸੂਰ ਨਹੀਂ, ਹੁਣ ਕਹੀਏ ਦੁੱਧ ਨਹੀਂ ਦਿੰਦੀ, ਦੱਸ ਕੀ ਕਰੀਏ।
ਠੀਕ ਹੈ ਜੀ। ਚਾ ਬਾਈ ਇੱਥੇ ਇੱਥੇ ਤਸੱਲੀ ਕਰਕੇ ਲੈ ਜਾਓ।
ਬਾ ਆਪਾਂ ਤਾਂ ਇਹ ਕਹਿੰਦੇ ਤਸੱਲੀ ਕਰੋ ਬਾਈ, ਲੈਣੀ ਲੈ ਲਓ, ਨਹੀਂ ਲੈਣੀ ਨਾ ਲਓ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ ਜੀ, ਇੱਥੇ ਤਸੱਲੀ ਕਰ ਲਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਮਿਲਕਿੰਗ ਕਰ ਲਓ ਤੇ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਚੈੱਕ ਕਰਾ ਕੇ ਲੈ ਜਾਓ।
ਕਰਕੇ ਵੀਰੇ ਘਰ ਦੀ ਆਪਣੇ ਕੋਈ ਨਹੀਂ ਪਸ਼ੂ।
ਡਿਮਾਂਡ ਵੀਰੇ ਦੀ
ਡਿਮਾਂਡ ਵੀਰੇ ਇਹਦੇ ਬਿਆਸੀ ਹਜ਼ਾਰ ਕਰਦੇ ਆ, ਮਾਣ ਤਾਣ ਕਰਦੇ ਆ।
ਹੋ? ਠੀਕ ਹੈ ਜੀ।
ਹਾਂ, ਪਰ ਇੱਕ ਗੱਲ ਹੈਗੀ ਆ ਵੀਰੇ, ਜਿਵੇਂ ਹੀਰਾ ਵਾ ਇਹਦਾ ਮੁੱਲ ਕੋਈ ਨਹੀਂਗਾ।
ਤੇ ਅੱਗੇ ਵੀਰੇ ਦੋ ਮੁੱਲ ਕੋਈ ਨਹੀਂ ਗਾ, ਸਹੀ ਗੱਲ।
ਹਾਂ,
ਦੋ ਨੰਬਰ ਵੀਰੇ ਸੂਆ ਕਿੰਨਵਾਂ ਜੀ?
ਦੋ ਨੰਬਰ ਵੀਰੇ ਤੀਜੇ ਸੂਏ ਵਾਸਤੇ ਗੱਭਣ ਆ, ਦੋ ਸੂਏ ਸੂਈ ਵੀ ਆ।
ਠੀਕ ਹੈ ਜੀ।
ਇਹਦੇ ਥੱਲੇ ਵੀਰੇ ਮਾਲਕਾਂ ਨੇ ਤਿੰਨ ਕੁ ਕਿਲੋ ਦੁੱਧ ਦੱਸਿਆ ਸੀ, ਆਪਣੇ ਕੋਲ ਕਿਲੋ ਦਿੰਦੀ ਆ, ਨਾ ਮੰਨ ਕੇ ਲਵੇ ਅਗਲਾ, ਥਣ ਚੈੱਕ ਹੁੰਦੇ, ਸਿੱਧੀ ਗੱਲ ਆ।
ਠੀਕ, ਥਣ ਪਾਸ ਕਰਦੀ ਹੈ।
ਛੇਆਂ ਮਹੀਨੇ ਦੀ ਗੱਭਣ ਦੱਸਿਆ ਵੀਰੇ, ਕੋਈ ਦਸ ਪੰਦਰਾਂ ਦਿਨ ਵੀਰੇ ਇੱਧਰ ਹੋ ਸਕਦੀ ਜਾਂ ਇੱਧਰ ਹੋ ਸਕਦੀ, ਉਹ ਕਹਿ ਨਹੀਂ ਸਕਦੇ।
ਕਿੰਨੇ ਸਮੇਂ ਦੀ? ਠੀਕ ਹੈ ਜੀ, ਸਹੀ। ਡਾਕਟਰ ਲਿਆ ਕੇ ਆਪਦਾ ਚੈੱਕ ਕਰਾ ਲੈ।
ਇਹ ਵੀ ਗੱਲ ਪਹਿਲਾਂ ਦੱਸੀ ਚੰਗੀ, ਮੁੜ ਕੇ ਅਗਲਾ ਕਹਿੰਦਾ ਤੁਸੀਂ ਐ ਕਹਿੰਦੇ।
ਠੀਕ ਹੈ ਵੀਰੇ।
ਕੋਈ ਡਾਕਟਰ ਮੰਨ ਲਾ ਪੰਜਾਂ ਦੀ ਵੀ ਕਹਿ ਸਕਦਾ, ਕੋਈ ਛੇਆਂ ਦੀ ਵੀ, ਪੰਦਰਾਂ ਦਸ ਪੰਦਰਾਂ ਦਿਨ ਇੱਧਰ ਉੱਧਰ ਕਹਿ ਦਿੰਦੇ ਬਾਈ ਡਾਕਟਰ।
ਅੰਦਾਜ਼ਾ ਛੇ ਕੁ ਮਹੀਨੇ ਮੰਨ ਕੇ ਆ ਜੀ।
ਹਾਂ ਹਾਂ ਵੀਰੇ।
ਤੋਰ ਕੇ ਦਿਖਾ ਦੀ ਵੀਰੇ। ਪਹਿਲਾ ਸੂਆ ਸੂਈ ਹੋਈ ਹੈ, ਦੂਜੇ ਸੂਏ ਵਾਸਤੇ ਬਾਈ ਦੱਸਦਾ, ਸੌਰੀ ਦੂਜਾ ਸੂਆ ਸੂਈ ਹੋਈ ਹੈ, ਤੀਜੇ ਸੂਏ ਵਾਸਤੇ ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਤੀਜੇ ਵੀਰੇ ਤੀਜੇ ਵਾਸਤੇ ਗੱਭਣ,
ਮਾਲਕਾਂ ਨੇ ਕਿਹਾ ਸੀਗਾ ਤਿੰਨ ਕਿਲੋ ਦੁੱਧ ਦਾ, ਜੀ ਜੂ ਨਹੀਂ ਲਾਇਆ, ਕਿਲੋ ਖੰਡ ਹੀ ਆ, ਤੁਸੀਂ ਥਾਣ ਹੀ ਪਾਸ ਕਰਿਓ, ਡਰਾਈ ਮੰਨ ਕੇ ਆ ਜਾਓ, ਕਿਉਂਕਿ ਸਮਾਂ ਵੀ ਡਰਾਈ ਦਾ ਵੀਰੇ ਛੇ ਮਹੀਨੇ ਤਾਂ ਹੋ ਗਏ ਆ ਤੇ ਉਦੋਂ ਬਾਅਦ ਤਿਆਰ ਵੀ ਹੋਣਾ ਹੁੰਦਾ ਪਸ਼ੂ ਨੇ, ਤੇ ਦੋ ਤਿੰਨ ਮਹੀਨੇ ਤਾਂ ਡਰਾਈ ਵਾਸਤੇ ਚਾਹੀਦੇ ਆ।
ਥਣ ਪਾਸ ਕਰਦੀ ਵੀਰੇ। ਮੈਂ ਵੀਰੇ ਇਹ ਵੀ ਫੁੱਲ ਚੰਗੀ ਐ, ਨਹੀਂ ਗੱਲ ਕੋਈ।
ਵਜਨ ਇਹਦਾ ਵੀ ਚੰਗਾ, ਸਿੰਗ ਜ਼ਰੂਰ ਖੁੱਲਾ ਆ ਜਾਂਦਾ। ਬਾਕੀ ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ, ਵਜਨ ਵਜੂਦ ਚੰਗਾ ਜੀ। ਹਾਈਟ ਇਹਦੀ ਨਾਰਮਲ ਆ ਜਾਂਦੀ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਚੈੱਕ ਕਰ ਲਓ ਸੋਹਣਾ।
ਧਾਰ ਧੂਰ ਇਹਦੀ ਵੀ ਵੀਰੇ ਬਹੁਤ ਚੰਗੀ ਆ।
ਠੀਕ ਹੈ ਜੀ।
ਹਾਂ,
ਭਾਰ ਪਿੱਛੇ ਦੀ ਇਹਦੀ ਵੀ ਗਾਰੰਟੀ ਹੈ ਤੇ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ, ਦੋ ਟਾਈਮ ਚਾਰ ਟਾਈਮ ਆਪਦੀ ਇੱਥੇ ਮਿਲਕਿੰਗ ਕਰਕੇ ਪਾਸ ਕਰਕੇ ਥਣ ਪਾਸ ਕਰਕੇ ਲੈ ਜਿਓ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਵੀਰੇ?
ਇਹਦਾ ਵੀਰੇ ਬਾਹਠ ਹਜ਼ਾਰ ਰੁਪਈਏ ਡਿਮਾਂਡ।
ਠੀਕ ਹੈ ਜੀ।
ਹਾਂਜੀ,
ਜੋੜਾ ਲੈ ਜੇ ਸੱਜਣ ਬਾਈ।
ਜੋੜਾ ਲੈ ਜੇ ਵੀਰੇ, ਖੁੱਲ ਕੇ ਮਾਣ ਤਾਣ ਕਰ ਦਿਆਂਗੇ।
ਠੀਕ ਹੈ ਜੀ। ਇਹਦੀ ਡਿਮਾਂਡ ਬਾਹਠ ਹਜ਼ਾਰ ਰੁਪਈਆ ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੇ।
ਜੋੜੇ ਦਾ ਵੀਰੇ ਕੋਈ ਬਾਹਲਾ ਮੁੱਲ ਨਹੀਂ ਗਾ, ਜੇ ਜੋੜੇ ਦਾ ਬਣਾਈਏ ਇੱਕ ਚੁਤਾਲੀ ਬਣਦਾ, ਕੋਈ ਖੁੱਲਾ ਮਾਣ ਤਾਣ ਕਰ ਦਿਆਂਗੇ ਜੇ ਕਿਸੇ ਨੇ ਦੋਨੇ ਲੈਣੀਆਂ ਹੋਣਗੀਆਂ।
ਸਹੀ ਗੱਲ ਹੈ ਜੀ। ਠੀਕ ਹੈ ਵੀਰੇ।
ਹਾਂ
ਤੇ ਅੱਗੇ ਵੀਰੇ ਨੀਲੀ ਰਾਵੀ ਦਾ ਮਾਲੀ ਉਮਰ ਕਿੰਨਾ ਕੁ ਇਹਦੇ?
ਵੀਰੇ ਉਮਰ ਦਾ ਆਪਾਂ ਨੂੰ ਕੋਈ ਪਤਾ ਨਹੀਂਗਾ ਯਾਰ, ਐਵੇਂ ਆਪਾਂ ਝੂਠ ਨਹੀਂ ਮਾਰਨਾ, ਦੰਦੋਂ ਖੀਰਾ।
ਦੰਦੋ ਦੰਦੋ ਖੀਰਾ, ਉਮਰ ਜਿੰਨੀ ਮਰਜ਼ੀ ਮੰਨ ਲੈ, ਕੋਈ ਸੀਮਨ ਰਿਕਾਰਡ
ਹਾਂ, ਨੂੰ ਉਮਰ ਜਿੰਨੀ ਮਰਜ਼ੀ। ਸੀਮਨ ਰਿਕਾਰਡ ਦਾ ਵੀ ਵੀਰੇ ਆਪਾਂ ਨੂੰ ਪਤਾ, ਐਵੇਂ ਆਪਾਂ ਤੁਹਾਨੂੰ ਝੂਠ ਮਾਰੀ ਜਾਈਏ ਬਾਈ।
ਕੁਛ ਨਹੀਂ ਗਾ ਆਪਣੇ ਕੋਲ, ਆਪਣਾ ਲਿਆਂਦਾ ਵਾ।
ਹਾਂ,
ਠੀਕ ਆ ਵੀਰੇ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਛੋਟੀ ਜੀ?
ਇਹਦੀ ਡਿਮਾਂਡ ਵੀਰੇ ਤੇਈ ਹਜ਼ਾਰ ਆ, ਕਰ ਦਿਆਂਗੇ ਮਾਣ ਤਾਣ ਬਾਈ।
ਠੀਕ ਆ, ਤੇਈ ਹਜ਼ਾਰ ਰੁਪਈਆ ਡਿਮਾਂਡ ਆ। ਤੋਰ ਕੇ ਦਿਖਾ ਦੀ, ਫੇਸਬੁੱਕ ਕੁਆਲਿਟੀ ਦਿਖਾ ਦਿੱਗੇ ਆਪਾਂ, ਚੈੱਕ ਕਰ ਸਕਦਾ ਕੋਈ ਵੀ ਸੱਜਣ। ਬਾਕੀ ਕੁਆਲਿਟੀ
ਬਾਕੀ ਹੋਰ ਆ ਵੀਰੇ ਗੱਲ ਇਹ ਵੀ ਬੱਚਾ ਚੰਗਾ ਵਾ ਸਾਂਭਣ ਵਾਲਾ, ਆਪਾਂ ਤਾਂ ਕਾਹਦਾ ਲੈਣਾ ਹੀ ਬਾਈ, ਮੈਂ ਕਿਹਾ ਕੱਟਿਆਂ ਵਾਲੇ ਜਾਊਗਾ, ਜੇ ਕਿਸੇ ਵੀਰ ਭਰਾ ਨੇ ਲੈਣਾ ਹੋਇਆ ਬਾਈ, ਚੱਲ ਹਾਂ ਬਚ ਜੂ ਜਾਨ ਬਾਈ ਹਨਾ।
ਸਾਂਭਣ, ਜੇ ਕੋਈ ਸਾਂਭਣ ਦਾ ਸ਼ੌਕੀਨ ਹੁੰਦਾ ਉਹ ਜਾਣ ਬਾਜੂ, ਸਹੀ ਗੱਲ ਨਹੀਂ ਉਹਨਾਂ ਕੋਲ ਤਾਂ ਫਿਰ ਜਾ ਹੀ ਵੜਨਾ।
ਬੱਚੇ ਬੁੱਚੇ ਟੈਸਟ ਟੂਸਟੀਕਲ ਬਹੁਤ ਚੰਗੇ ਆ ਬਾਈ, ਕਿਸੇ ਨੇ ਸਾਂਭਿਆ ਨਹੀਂ ਬਾਈ, ਬੱਚਾ ਪੂਰਾ ਹੀ ਚੰਗਾ।
ਸਹੀ ਗੱਲ ਹੈ ਜੀ। ਬ ਬੱਚਾ ਪੂਰਾ ਹੀ ਚੰਗਾ ਗਾ।
ਹਾਂ, ਤੇਈ ਹਜ਼ਾਰ ਰੁਪਈਆ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਹੋ ਜਾਊਗਾ ਜੀ। ਨੰਬਰ ਸਕਰੀਨ ਦੇ ਥੱਲੇ ਲੈ ਜਾਣਾ।
ਇੰਨੇ ਕੁ ਦਾ ਵੀਰੇ ਉਹਨਾਂ ਨੇ ਲੈ ਜਾਣਾ ਯਾਰ, ਆਪਾਂ ਤਾਂ ਕੇਰਾ ਦਾ ਜਾਨ ਹੀ ਬਚਾਈ ਆ, ਬਾਕੀ ਪਰਮਾਤਮਾ ਨੂੰ ਪਤਾ ਹੀ।
ਸਹੀ ਗੱਲ ਹੈ, ਬਾਕੀ ਜਿਵੇਂ ਇਹਦੇ ਕਰਮ ਹੋਏ ਫਿਰ।
ਹਾਂ।
ਬਾਕੀ ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ। ਧੰਨਵਾਦ।